ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੜ੍ਹ ਪ੍ਰਭਾਵਿਤ ਪੰਜਾਬ ਦਾ ਦੌਰਾ ਪ੍ਰਧਾਨ ਮੰਤਰੀ ਜੀ ਕਰਨਗੇ। ਮੈਂ ਸਮਝਦਾ ਵੀ ਜਦੋਂ ਜਦੋਂ ਪੰਜਾਬ 'ਤੇ ਆਫਤ ਆਈ ਹੈ, ਜਦੋਂ ਸਾਡੇ ਨਾਲ ਵੀ ਸਮਝੌਤਾ ਸੀ, ਜੇ ਕਿਸੇ ਨੇ ਬਾਂਹ ਫੜੀ ਹੈ, ਉਹ ਹੈ ਸੈਂਟਰ ਸਰਕਾਰ। ਪੰਜਾਬ ਸਰਕਾਰ ਜਿਨ੍ਹਾਂ ਨੂੰ ਲੋਕਾਂ ਨੇ 92 ਸੀਟਾਂ ਦੇ ਕੇ ਨਿਵਾਜਿਆ, ਉਹਨੇ ਤਾਂ 20,000 ਪ੍ਰਤੀ ਏਕੜ ਦਾ ਕਹਿ ਕੇ ਲੋਕ ਗਲੋਂ ਗਲਾਮਾ ਲਾਹ ਦਿੱਤਾ। ਲੋਕਾਂ ਦਾ ਮਨ ਇੰਨਾ ਕੁ ਟੁੱਟਿਆ ਹੋਇਆ ਹੈ ਵੀ ਯਾਰ, ਜਿਨ੍ਹਾਂ ਦੇ ਘਰ ਵੀ ਖਰਾਬ ਹੋ ਗਏ, ਆਹ ਵੀ ਫਸਲ ਗਈ, ਸਾਲ ਸਾਲ ਦੀ ਗੰਨੇ ਦੀ ਵੀ ਗਈ, ਅੱਗੇ ਵੀ ਝਾੜ ਘਟ ਜਾਣੇ, ਕਿਉਂਕਿ ਜਦੋਂ ਫਲੱਡ ਲੰਘ ਜਾਂਦਾ, ਪੈਲੀਆਂ ਰੇਤਾਂ ਚੜ੍ਹ ਜਾਂਦਾ, ਓਨਾ ਝਾੜ ਵੀ ਨਹੀਂ ਨਿਕਲਣਾ। ਕੀ ਕਰਨਗੇ 20,000 ਨੂੰ? ਆਪਦੇ ਡੀਜ਼ਲ ਪਾਉਣਗੇ, ਫਸਲਾਂ ਤਿਆਰ ਕਰਨਗੇ ਕਿ ਪੈਲੀਆਂ ਤਿਆਰ ਕਰਨਗੇ? ਇਹ ਦੇਣਾ ਹੀ ਨਹੀਂ 20,000 ਵੀ ਨਹੀਂ, ਇਹ ਵੀ ਬੜਾ ਸਪਸ਼ਟ ਹੈ, ਕਿਉਂਕਿ ਇਹਨਾਂ ਤੋਂ ਗੰਨੇ ਦੀ ਹਜੇ ਤੱਕ ਜਿਹੜੀ 2024 ਤੋਂ 25 ਆਈ ਹੈ, ਉਹ ਰਾਸ਼ੀ ਨਹੀਂ ਦਿੱਤੀ ਗਈ ਤੇ 20,000 ਵੀ ਕਿੱਥੋਂ ਦੇਣਗੇ? ਸੋ ਮੈਂ ਸਮਝਦਾ ਵੀ ਇਨੀ ਜਿਹੜੀਆਂ ਝਾੜੂ ਸਰਕਾਰ ਨੇ ਸਿਰਫ ਔਰ ਸਿਰਫ ਰਾਜਨੀਤੀ ਕੀਤੀ ਹੈ। ਮੇਰੇ ਹਲਕੇ ਟਾਂਡੇ ਔਰ ਮੋੜਾਈ, ਇਹਨਾਂ ਦੀ ਇੱਕ ਪਾਰਟੀ ਦੀ ਬੀਬੀ ਹੈ, ਉਹਦੇ ਗਲ ਲੱਗ ਕੇ ਰੋ ਰਹੀ ਹੈ। ਯਾਰ, ਮੁੱਖ ਮੰਤਰੀ ਦਾ ਕੰਮ ਰੋਣਾ ਥੋੜ੍ਹੀ ਹੈ, ਰੋ ਤਾਂ ਉਹ ਵੀ ਰਹੇ ਜਿਹਨਾਂ ਦਾ ਨੁਕਸਾਨ ਹੋਇਆ ਹੈ। ਮੁੱਖ ਮੰਤਰੀ ਦਾ ਕੰਮ ਹੈ ਫੰਡ ਜਾਰੀ ਕਰੋ, ਲਿਸਟਾਂ ਬਣਾਓ, ਡੀਸੀ ਸਾਹਿਬਾਨਾਂ ਨੂੰ ਆਖੋ ਕਿ ਜਿਨ੍ਹਾਂ ਜਿਨ੍ਹਾਂ ਦਾ ਜਿੰਨਾ ਜਿੰਨਾ ਨੁਕਸਾਨ ਹੋਇਆ ਹੈ, ਅਸੀਂ ਉਨਾ ਉਨਾ ਤੇ ਦਈਏ। ਲੋਕਾਂ ਦੇ ਡੰਗਰ, ਫਸਲਾਂ, ਘਰ ਬਿਲਕੁਲ ਨਸ਼ਟ ਹੋ ਗਏ, ਟਰੈਕਟਰ ਪਾਣੀ 'ਚ ਹੀ ਰੁੜ ਗਏ ਨੇ। ਉਹ ਕੀ ਕਰੂਗਾ? ਮੈਂ ਸਮਝਦਾ ਬਾਰਡਰ ਲਾਈਨ ਏਰੀਆ ਤਾਂ ਅੱਜ ਤੋਂ 10-10 ਸਾਲ ਪਿੱਛੇ ਚਲੇ ਗਏ। ਕੋਈ ਹੁਣ ਫਸਲਾਂ ਆਉਣਗੀਆਂ ਕਦੋਂ ਨੂੰ ਜਾ ਕੇ, 2-2, 3-3 ਸਾਲਾਂ ਨੂੰ ਉਹ ਆਪਦੀਆਂ ਮੁੜ ਕੇ ਉਹਨਾਂ ਝਾੜ ਕੱਢਣਗੇ ਤੇ ਉਹ ਆਪਦੇ ਘਰ ਬਣਾਉਣਗੇ, ਮੁੜ ਕੇ ਆਪਣੀਆਂ ਪੈਲੀਆਂ ਤਿਆਰ ਕਰਨਗੇ। ਔਰ ਜੋ ਹਾਲਾਤ ਹੈ, ਇਸ ਹਿਸਾਬ ਨਾਲ ਪਾਣੀ ਮੁੜ ਕੇ ਆ ਜਾਣਾ, ਕਿਉਂਕਿ ਨਹੀਂ ਕੋਈ ਕੱਸੀਆਂ ਦੀ ਕੋਈ ਕਿਤੇ ਸਫਾਈ ਨਹੀਂ ਕੀਤੀ, ਬਿਲਕੁਲ ਹੀ ਨਾਕਾਮ ਸਰਕਾਰ ਰਹੀ ਹੈ। ਔਰ ਇਹਨਾਂ ਦੇ ਮੈਂ ਮੰਤਰੀਆਂ ਦੇ ਬਿਆਨ ਸੁਣਦਾ ਹੁੰਦਾ, ਕਹਿੰਦੇ ਕਿ ਸਾਨੂੰ ਦਿਓ ਫੰਡ, ਅਸੀਂ ਦੇਈਏ ਅੱਗੇ। ਯਾਰ, ਜੇ ਤੁਹਾਨੂੰ ਅਸੀਂ ਫੰਡ ਦੇਣਾ ਹੈ, ਐਨਆਰਆਈਆਂ ਨੇ ਫੰਡ ਦੇਣਾ ਹੈ, ਫਿਰ ਤੁਹਾਨੂੰ ਸੱਤਾ 'ਚ ਕਿਉਂ ਲਿਆਂਦਾ ਸੀ? ਤੇ ਸਭ ਤੋਂ ਵੱਡੀ ਮਾਰ ਜਿਹੜੀ ਹੈ, ਉਹ ਹੈ ਕਿ ਸਿਰਫ ਔਰ ਸਿਰਫ ਇਹ ਡਰਾਮਾ ਕਰਨਾ ਹੈ। ਨਹੀਂ, ਜਿੰਨਾ ਪੈਸਾ ਇਹਨੇ ਮੈਂ ਸਮਝਦਾ ਇਸ਼ਤਿਹਾਰਾਂ 'ਤੇ ਖਰਚ ਕੀਤਾ, ਇੰਨਾ ਕਿਤੇ ਪੰਜਾਬ ਦੇ ਬੰਨਾਂ 'ਤੇ ਕੀਤਾ ਹੁੰਦਾ, ਡੈਮਾਂ 'ਚ ਕੀਤਾ ਹੁੰਦਾ ਤੇ ਹੜ੍ਹ ਨਹੀਂ ਸੀ ਆਉਣੇ। ਇੱਕ ਇਹਨੇ ਹੈਲੀਕਾਪਟਰ ਦਿੱਤਾ ਜਿਹੜਾ 2027 ਚੋਂ ਉਹ ਵੀ ਲੋਕਾਂ ਨੇ ਲੈ ਲੈਣਾ, ਜਿੰਨੇ ਅੱਗੇ ਬੈਠੇ ਆ। ਉਹ ਇਹ ਤਿੰਨ ਇਹਨੇ ਝੋਲੇ ਸੁੱਟੇ, ਇੱਕ ਪਾਣੀ 'ਚ ਸੁੱਟਿਆ, ਇੱਕ ਕਿਸੇ ਦੀ ਗੱਡੀ 'ਤੇ ਸੁੱਟਿਆ, ਉਹਦੀ ਗੱਡੀ ਭੰਨਤੀ, ਇੱਕ ਟੀਨਾਂ 'ਤੇ ਸੁੱਟਿਆ, ਉਹਦੀ ਸ਼ੈੱਡ ਭੰਨ ਗਏ, ਉਹਦਾ ਘਰ ਰੁੜ ਗਿਆ, ਸ਼ੈੱਡ ਹੀ ਸੀ ਉਹ ਵੀ ਭੰਨ ਗਏ। ਤੇ ਮੈਂ ਸਮਝਦਾ ਵੀ ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਦੌਰਾ ਹੈ, ਇਕੱਲਾ ਦੌਰਾ ਨਹੀਂ ਹੈ, ਪੰਜਾਬ ਦੀ ਉਮੀਦ ਹੈ। ਸੋ ਅੱਜ ਵੱਡੇ ਤੋਂ ਵੱਡਾ ਜਿਹੜਾ ਹੈ ਰਾਹਤ ਫੰਡ ਸਾਨੂੰ ਜਾਰੀ ਕਰਕੇ ਜਾਣ, ਜਿਹਦੇ ਨਾਲ ਕਿ ਪੰਜਾਬ ਮੁੜ ਕੇ ਲੀਹਾਂ ਤੇ ਆ ਸਕੇ। ਜਿੰਨੀਆਂ ਕਿਉਂਕਿ ਫਸਲਾਂ ਹੈ, ਝੋਨੇ ਦੀ ਹੋ ਗਈ ਜਾਂ ਕਣਕ ਦੀ ਹੋ ਗਈ ਜਾਂ ਗੰਨਿਆਂ ਦੀ ਹੋ ਗਈ, ਜੇ ਕਿਤੇ ਵੀ ਲੋੜ ਕਿਤੇ ਵੀ ਪੈਂਦੀ ਹੈ ਤਾਂ ਸਭ ਤੋਂ ਪਹਿਲਾਂ ਪੰਜਾਬ ਖੜਦਾ ਹੈ। ਅੱਜ ਜਿਹੜਾ ਹੈ, ਜੇ ਪੰਜਾਬ ਖੜਦਾ ਹੈ ਤਾਂ ਪੰਜਾਬ ਦੇ ਨਾਲ ਵੀ ਖੜਨਾ ਚਾਹੀਦਾ ਸੈਂਟਰ ਨੂੰ।
ਸੋ ਤੁਹਾਡਾ ਮੈਂ ਧੰਨਵਾਦ ਕਰਦਾ ਤੇ ਬੇਨਤੀ ਇਹ ਕਰਦਾ ਵੀ ਜਿਹੜਾ ਹੁਣ ਇਕੱਲਾ ਆਪਾਂ ਰਾਸ਼ਨ ਲੈ ਕੇ ਜਾ ਰਹੇ ਹਾਂ, ਹੁਣ ਉੱਥੇ ਰਾਸ਼ਨ ਜਿਹੜਾ ਹੈ ਬਹੁਤ ਜਮ੍ਹਾਂ ਹੋ ਚੁੱਕਿਆ। ਅਸੀਂ ਪਸ਼ੂਆਂ ਦਾ ਚਾਰਾ ਲੈ ਕੇ ਜਾਈਏ, ਫੀਡਾਂ ਦੀ ਲੈ ਕੇ ਜਾਈਏ ਤੇ ਕੱਚਾ ਰਾਸ਼ਨ ਨਾ ਕਰੀਏ, ਕਿਉਂਕਿ ਜਿੱਥੇ ਅਜੇ ਵੀ ਪਾਣੀ ਹੈ, ਉਹ 4-4 ਫੁੱਟ ਪਾਣੀ ਭਰਿਆ ਹੋਇਆ, ਉਹਨਾਂ ਦੇ ਕੋਈ ਬਣਾਉਣ ਦਾ ਸਾਧਨ ਨਹੀਂ ਹੈ ਤੇ ਬਣਾ ਕੇ ਲੈ ਕੇ ਜਾਈਏ। ਪਰ ਹਜੇ ਉਹਨਾਂ ਤੋਂ ਕਾਫੀ ਮੈਂ ਦੇਖਦਾ ਕਿ ਟਰਾਲੀਆਂ ਜਾ ਰਹੀਆਂ, ਅਸੀਂ ਉਹ ਤੋਂ ਥੋੜ੍ਹਾ ਗੁਰੇਜ਼ ਕਰੀਏ ਤੇ ਪਸ਼ੂਆਂ ਦਾ ਚਾਰਾ ਚੂਰਾ ਲੈ ਕੇ ਜ਼ਿਆਦਾ ਜਾਈਏ।